ਸਰਨ, ਲਿਆ ਕੁੜੀ ਨੂੰ ਜਲਦੀ।
ਆਈ ਆ।
ਛੱਡ ਕੇ ਆਵਾਂ ਸਕੂਲੇ।
ਇਹ ਤੁਹਾਨੂੰ ਮੈਂ ਦੱਸਿਆ ਨਹੀਂ, ਉਹ ਠੀਕ ਨਹੀਂ ਆ ਕੁੜੀ ਤੇ ਮੈਂ ਕਿਹਾ ਚੱਲ ਛੁੱਟੀ ਕਰਵਾ ਲੈਂਦੇ ਆ ਉਹਦੀ ਅੱਜ।
ਯਾਰ, ਤੇਰਾ ਦਿਮਾਗ ਖਰਾਬ ਆ, ਤੂੰ ਮੈਨੂੰ ਪਹਿਲੇ ਕਿਉਂ ਨਹੀਂ ਦੱਸਿਆ ਫਿਰ?
ਮੈਨੂੰ ਵੀ ਕਿਹੜਾ ਪਤਾ ਸੀਗਾ, ਮੈਂ ਹੁਣ ਜਦ ਉਠਾਉਣ ਲੱਗੀ ਆ ਤੇ ਫਿਰ ਵੇਖਿਆ ਸੀਗਾ ਸਰੀਰ ਉਹਦਾ ਤਪਣ ਡਿਆ ਵਾ।
ਯਾਰ, ਮੇਰੀ ਗੱਲ ਸੁਣ, ਹੁਣ ਛੁੱਟੀਆਂ ਕਰਾਈ ਜਾਣ ਡਈ ਉਹਦੀਆਂ ਤੇ ਬਾਅਦ ਚ ਅਮਨ ਦੇ ਵਿਆਹ ਤੇ ਵੀ ਫਿਰ ਛੁੱਟੀਆਂ ਹੋਣੀਆਂ ਉਹਦੀਆਂ, ਤੇ ਇੰਨੀਆਂ ਛੁੱਟੀਆਂ ਕਿੱਦਾਂ ਫਿਰ?
ਚੱਲ ਕੋਈ ਗੱਲ ਨਹੀਂ ਆ, ਅੱਗੇ ਤੁਹਾਨੂੰ ਪਤਾ ਕਦੀ ਛੁੱਟੀ ਨਹੀਂ ਮੈਂ ਕਰਾਈ ਉਹਦੀ, ਤੇ ਕੋਈ ਗੱਲ ਨਹੀਂ, ਉਹਦੀ ਮੈਡਮ ਨੂੰ ਕਹਿ ਦਾਂਗੇ ਤੇ ਵਿਆਹ ਤੇ ਛੁੱਟੀਆਂ ਲੈ ਲਾਂਗੇ ਉਹਦੀਆਂ। ਤੇ ਅੱਜ ਨਹੀਂ ਠੀਕ, ਦਵਾਈ ਦਵਾਈ ਦਵਾ ਦਿੰਨੇ ਆ ਤੇ ਚੱਲ ਕੱਲ ਨੂੰ ਚੱਲ ਜੂਗੀ।
ਕੀ ਬੁਖਾਰ ਆ?
ਬੁਖਾਰ ਲੱਗਣ ਡਿਆ, ਤਪਣ ਡਈ ਬੜੀ।
ਤੇ ਦਵਾਈ ਹੈਗੀ ਆ ਜਿਹੜੀ ਉਦੋਂ ਲਿਆਂਤੀ ਸੀਗੀ?
ਨਹੀਂ ਨਹੀਂ, ਲਿਆਉਣੀ ਪੈਣੀ ਇੱਕ ਵਾਰੀ।
ਲਿਆਉਣੀ ਪੈਣੀ ਆ?
ਹੂੰ।
ਤੇ ਕਿੱਦਾਂ ਫਿਰ ਸ਼ਹਿਰ ਚੱਲੀ ਹੁਣ?
ਨਹੀਂ, ਹੁਣ ਤਾਂ ਨਹੀਂ ਸ਼ਹਿਰ ਜਾਣਾ, ਠਹਿਰ ਕੇ ਧੁੱਪ ਲੱਗਦੀ ਹੈ ਤੇ ਫਿਰ ਜਾ ਕੇ ਲੈ ਆਵਾਂਗੇ ਦਵਾਈ ਉਹਦੀ।
ਮੈਂ ਕਿਹਾ ਚੱਲ ਸ਼ਹਿਰ ਹੋਣ ਦੇ ਉਦਾਂ ਹੀ, ਨਹੀਂ ਤੇ ਜੇ ਕੁੜੀ ਅੱਜ ਨਹੀਂ ਘਲਾਈ ਤੇ ਫਿਰ।
ਨਹੀਂ ਨਹੀਂ, ਅੱਜ ਹੁਣ ਨਹੀਂ ਜਾਣਾ ਸ਼ਹਿਰ, ਅੱਗੇ ਕੁੜੀ ਠੀਕ ਨਹੀਂ ਆ ਤੇ ਹੁਣ ਠੰਡ ਚ ਲਈ ਫਿਰਨਾ ਉਹਨੂੰ, ਤਾਂ ਹੀ ਤੇ ਉਹਦੀ ਛੁੱਟੀ ਕਰਵਾਈ ਆ।
ਚੱਲ ਕੋਈ ਨਹੀਂ, ਫਿਰ ਵੇ ਰੱਖ ਧਿਆਨ ਤੇ ਉਹਨੂੰ ਦੁੱਧ ਗਰਮ ਕਰਕੇ ਦੇ।
ਕੋਈ ਨਹੀਂ, ਦੇ ਦਿੰਨੀ ਆ।
ਆਹੋ, ਤੇ ਦਵਾਈ ਵੈਸੇ ਮੇਰੇ ਹਿਸਾਬ ਨਾਲ ਕੋਈ ਗੋਲੀ ਪਈ ਹੋਣੀ ਆ ਬੁਖਾਰ ਦੀ, ਉਹ ਦੇ ਉਹਨੂੰ, ਅੱਧੀ ਗੋਲੀ ਦੇਈ ਤੇ
ਦੇ ਦਿੰਨੀ ਆ ਘੜੀ ਕੁ ਮੈਂ ਪੰਮੀ ਲੰਮੀ।
ਆਹੋ, ਉਹਨੂੰ ਕਹ ਫਿਰ ਕੰਬਲ 'ਚ ਵੜੀ ਰਵੇ, ਹੁਣ ਬਾਹਰ ਨਾ ਚੱਲ ਜਾਏ ਕਿਤੇ ਦੁਕਾਨ ਦਕੂਨ ਤੇ ਭੱਜੇ।
ਨਹੀਂ ਜਾਂਦੀ।
ਆਹੋ।
ਸਕੂਲ ਨਿਕਲ ਆਇਆ ਤੇ ਮੈਂ ਦੁਕਾਨ ਤੇ ਜਾਣ ਦਊਂਗੀ ਉਹਨੂੰ।
ਚੱਲ ਠੀਕ ਆ ਫਿਰ, ਮੈਨੂੰ ਤੂੰ ਦੱਸਿਆ ਨੀ, ਟਾਈਮ ਨਾਲ ਦੱਸਦੀ ਤੇ ਮੈਂ ਆਵੇ ਨਿਕਲ ਕੇ ਜਲਦੀ ਤਿਆਰ ਹੋ ਕੇ, ਤੇ ਮੈਂ ਤੇ ਉਹਦੇ ਕਰਕੇ ਹੋਇਆ ਜਲਦੀ।
ਕੋਈ ਨਹੀਂ, ਬਹਿ ਜਾਓ ਤੁਸੀਂ ਕੰਬਲ 'ਚ। ਮੈਂ ਤਾਂ ਹੁਣ ਉਹਨੂੰ ਵੇਖਿਆ ਸੀਗਾ ਜਦ ਸਕੂਲ ਵਾਸਤੇ ਤਿਆਰ ਕਰਨ ਲੱਗੀ ਹਾਂ, ਠਾਇਆ ਸੀ ਕਦੇ, ਤਪਣ ਡਿਆ ਸੀ ਸਰੀਰ ਉਹਦਾ। ਜੇ ਮੈਂ ਸਕੂਲ ਘਲਾਤਾ ਫਿਰ ਅਗਲਿਆਂ ਫੋਨ ਕਰ ਦੇਣਾ, ਫਿਰ ਉੱਥੋਂ ਵੀ ਲਿਆਉਣਾ ਪੈਣਾ ਤੇ ਕੀ ਫਾਇਦਾ ਘਲਾਉਣ ਦਾ।
ਚੱਲ ਕੋਈ ਨਹੀਂ ਫਿਰ, ਠੀਕ ਆ, ਕੋਈ ਨਹੀਂ।
ਅੱਜ ਨਾ ਛੇਤੀ ਛੇਤੀ ਕੰਮ ਕਰਕੇ ਨਾ ਤੇ ਮੁੰਡੇ ਨੂੰ ਆਨੀ ਆ ਵੀ ਸ਼ਹਿਰ ਚੱਲੀਏ। ਨਿੱਕੇ ਨਿੱਕੇ ਤੇ ਦਿਨ ਵਾ ਸਿਆਲੀ, ਝੱਟ ਦਿਨ ਮੁੱਕ ਜਾਂਦਾ ਵਾ। ਪਤਾ ਨਹੀਂ ਕੀ ਕਰਨ ਡਿਆ ਹੋਣਾ ਵਾ ਬਾਹਰ।
ਹੁਣ ਐਂ ਕਰਦੇ ਆ, ਡੰਗਰਾਂ ਦਾ ਕੰਮ ਮੁੱਕ ਗਿਆ ਵਾ, ਹੁਣ ਕਣਕ ਵੱਲ ਗੇੜਾ ਮਾਰ ਕੇ ਆਉਣਾ ਵਾ। ਉਹ ਜਵੀ ਵੇਖਾਂ ਮਰੀ ਕਿ ਨਹੀਂ ਮਰੀ।
ਐਵੇਂ ਕਿੱਥੇ ਚੱਲਿਆ ਵਾ? ਮੇਰੀ ਗੱਲ ਸੁਣ ਜਾ।
ਜਾਣਾ ਕਿਤੇ ਮੰਮੀ, ਪੈਲੀ ਨੂੰ ਚੱਲਿਆ ਸੀ, ਕੰਮ ਹੀ ਕੋਈ?
ਆਹੋ ਕੰਮ ਆ, ਬਹਿ ਜਾ।
ਮੇਰੀ ਗੱਲ ਸੁਣ, ਆਪਾਂ ਚੱਲੀਏ ਸ਼ਹਿਰ, ਪੈਲੀ ਦਾ ਖਹਿੜਾ ਛੱਡ ਹੁਣ, ਦਿਨ ਤੇ ਸਿਰ ਤੇ ਚੜ੍ਹਦੇ ਆਉਂਦੇ ਵਿਆਹ ਦੇ, ਆਪਾਂ ਕੋਈ ਲੀੜਾ ਕੱਪੜਾ ਬਣਾ ਲਿਆਈਏ।
ਉਹ ਮੰਮੀ ਜੀ, ਮੈਂ ਕੀ ਕਰਨਾ ਜਾ ਕੇ, ਤੁਸੀਂ ਬਣਾ ਲਿਆਓ, ਮੈਂ ਤੁਹਾਨੂੰ ਬੱਸੇ ਚਾੜ੍ਹ ਆਉਣਾ।
ਲੈ ਮੈਂ ਤੇ ਕੱਲੀ ਨੇ ਕੀ ਕਰਨਾ ਵਾ, ਆਪਾਂ ਦੋਵੇਂ ਮਾਂ ਪੁੱਤ ਜਾਂਦੇ ਆ, ਮੇਰੇ ਨਾਲ ਕਿਹੜਾ ਕੋਈ ਜਾਣ ਵਾਲਾ ਵਾ, ਜਿਹਨੇ ਹੋਰ ਕਿਸੇ ਨੇ ਜਾਣਾ ਵਾ।
ਤੇ ਫਿਰ ਤੇ ਮੰਮੀ ਜੀ ਉੱਥੇ ਜਾਣ ਲਈ ਫਿਰ ਪੈਸੇ ਵੀ ਚਾਹੀਦੇ ਹੋਣੇ ਆ।
ਤੇ ਲੈ ਹੋਰ ਪੁੱਤ ਪੈਸੇ ਚਾਹੀਦੇ ਆ ਕਿ ਪੈਸੇ ਇਹ ਥੋੜੀ ਹੁਣ ਕਿਤੇ 1000 2000 ਨਾਲ ਸਰ ਜਾਣਾ, ਪੈਸੇ ਹੁਣ ਖੁੱਲੇ ਚਾਹੀਦੇ ਆ। ਜੋ ਨਿੱਕਾ ਮੋਟਾ ਸਮਾਨ ਵਾ ਲੈ ਆਵਾਂਗੇ ਇੱਕੇ ਵਾਰੀ ਜਾ ਕੇ।
ਤੇ ਚਲੋ ਐਂ ਕਰਦੇ ਆ ਫਿਰ, ਮੈਂ ਆੜ੍ਹਤੀ ਨਾਲ ਕਰਦਾ ਗੱਲ ਤੇ ਮੈਂ ਆੜ੍ਹਤੀ ਕੋਲ ਪੈਸੇ ਨਾ ਫੜ ਕੇ ਲਿਆਉਣਾ।
ਹਾਂ, ਜੋ ਵੀ ਕਰਨਾ ਨਾ ਛੇਤੀ ਕਰ, ਮੈਂ ਕਿਹਾ ਅੱਜ ਕਰ ਆਈਏ ਕੰਮ, ਇਹ ਕੱਢ ਆਈਏ ਇੰਨਾ ਕੁ।
ਚਲੋ ਤੁਸੀਂ ਐਂ ਕਰੋ, ਤਿਆਰ ਹੋ ਤੇ ਮੈਂ ਆੜ੍ਹਤੀ ਵੱਲ ਜਾ ਕੇ ਆਉਣਾ।
ਆਹੋ ਤੇ ਫਿਰ ਟਾਈਮ ਨਾ ਬਹੁਤਾ ਲਾਵੀਂ, ਛੇਤੀ ਆ ਜੀ।
ਮੈਂ 10 ਮਿੰਟ ਬਸ ਵੇਖ ਕੇ ਆਉਣਾ ਜਵੀ ਮਰੀ ਕਿ ਨਹੀਂ ਮਰੀ, ਤੇ ਤੁਸੀਂ ਰੋਟੀ ਬਣਾਓ, ਹੁੰਦਿਆਂ ਨੂੰ ਰੋਟੀ ਖਾ ਕੇ ਨਾ।
ਤੂੰ ਜਮੀ ਨੂੰ ਛੱਡ ਤੇ ਪਹਿਲਾਂ ਤੂੰ ਆੜ੍ਹਤੀ ਵੱਲ ਹੋਇਆ, ਆਣ ਕੇ ਪੁੱਤ ਜਮੀ ਵੱਲ ਵੇਂਦਾ ਰਵੀ। ਪੈਸੇ ਪੁੱਤ ਫਿਰ ਉਹਨੂੰ ਕਹੇ ਆ ਤੂੰ?
ਉਹ ਮੇਰੇ ਪੈਸੇ ਤੇ ਉਹਦੇ ਕੋਲ ਪਹਿਲਾਂ ਵੀ ਲੈਣ ਵਾਲੇ ਆ, ਜੇ ਝੋਨੇ ਦਾ ਹਿਸਾਬ ਕਿਤਾਬ ਕਰਨ ਵਾਲਾ ਵਾ, 7-8 ਲੱਖ ਤੇ ਉਹ ਲੈਣ ਵਾਲਾ ਵਾ।
ਆਹੋ।
ਤੇ ਬਾਕੀ ਤੁਹਾਡੇ ਵੀ ਖਾਤੇ ਦੇ ਵਿੱਚ ਹੈਗੇ ਆ।
ਆਹੋ ਮੇਰੇ ਖਾਤੇ 'ਚ ਹੈਗੇ ਆ। ਮੈਂ ਪਤਾ ਕੀ ਆਨੀ ਹਾਂ, ਮੈਂ ਕਿਹਾ ਚੱਲ ਆਪਣੇ ਤੇ ਜਿਹੜੇ ਖਾਤਿਆਂ 'ਚ ਵਾ ਉਹ ਤੇ ਹੈਗੇ ਹੀ ਆ, ਤੇ ਜਿਹੜੇ ਲੈਣ ਲੂਣ ਵਾਲੇ ਉਹ ਤੇ ਲਈਏ ਪਹਿਲਾਂ।
ਮੰਮੀ, ਜਿਹੜਾ ਮਾਸੀ ਕੋ 50,000 ਰੁਪਈਆ ਲੈਣ ਵਾਲਾ ਵਾ, ਉਹਨਾਂ ਨੂੰ ਕਹੋ ਵੀ ਹੁਣ ਪ੍ਰੋਗਰਾਮ ਆ ਤੇ ਦੇ ਦੇਣਾ।
ਤੇ ਪੁੱਤ ਉਦੋਂ ਹੱਥ ਬੜਾ ਟੈਟ ਵਾ, ਕੋਈ ਗੱਲ ਨਹੀਂ ਆਪਾਂ ਲੈਣੇ ਹੀ ਆ ਉਹਦੇ ਕੋਲੋਂ, ਆਪੇ ਉਹਨੇ ਦੇ ਦੇਣੇ ਆ, ਤੇ ਨਾਲੇ ਆਪਣੇ ਕੋਲ ਕਿਹੜੇ ਪੈਸੇ ਹੈ ਨੀਗੇ ਹੋਰ।
ਚਲੋ ਠੀਕ ਆ, ਤੇ ਮੈਂ ਆਨਾ ਸੀ ਚਲੋ ਪ੍ਰੋਗਰਾਮ ਆ ਤੇ ਹੁਣ ਨਿਕਲ ਜਾਂਦੇ।
ਕੋਈ ਗੱਲ ਨਹੀਂ ਪੁੱਤ, ਉਹਨੇ ਦੇ ਦੇਣੇ ਆ।
ਤੇ ਚਲੋ ਫਿਰ ਮੈਂ ਐਂ ਕਰਦਾ ਵਾਂ ਵੀ ਆੜ੍ਹਤੀ ਵੱਲ ਜਾਣਾ ਵਾਂ।
ਤੇ ਤੂੰ ਆੜ੍ਹਤੀਏ ਵੱਲ ਜਾ, ਇਹ ਨਾ ਮੈਂ ਵੀ ਉੱਥੇ ਗੱਲੀਂ ਲੱਗਾ ਰਵੇਂ, ਸਿਆਲੀ ਦੇਣੀ ਉਹ ਨਿੱਕੇ ਨਿੱਕੇ ਤੇ ਦਿਨ ਵਾ ਹੁਣ, ਤੇ ਇੱਧਰੋਂ ਸੂਰਜ ਚੜ੍ਹਦਾ ਉੱਧਰੋਂ ਛਿਪ ਜਾਂਦਾ ਵਾ, ਤੇ ਇਹ ਨਾ ਮੈਂ ਤੈਨੂੰ ਘਰ ਉਡੀਕਦੀ ਰਵਾਂ।
ਨਹੀਂ ਨਹੀਂ, ਮੈਂ ਜਾਣਾ ਨਹੀਂ ਕਰਨਾ ਵਾ।
ਆਹੋ।
ਨਾਲੇ ਮੈਂ ਕਰਦਾ ਵਾਂ, ਉਹਨੂੰ ਫੋਨ ਲਾ ਲੈਣਾ ਪਹਿਲਾਂ।
ਚੱਲ ਆ ਫਿਰ, ਚੱਲ ਜਿੰਨਾ ਕੁ ਲੀੜਾ ਕੱਪੜਾ ਲਿਆਂਦਾ ਜਾਊਗਾ ਓਨਾ ਕੁ ਲਿਆਈਏ, ਹੋਰ ਕੋਈ ਕੰਮ ਹੋਊਗਾ ਤੇ ਫੇਰ ਵੇਖਾਂਗੇ।
ਨਹੀਂ ਚੁੱਕਿਆ, ਇੱਕ ਵਾਰੀ ਫੇਰ ਲਾ ਕੇ ਵੇਖਣਾ। ਹੈਲੋ, ਸਤਿ ਸ਼੍ਰੀ ਅਕਾਲ ਆੜ੍ਹਤੀਆ ਸਾਹਿਬ। ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ ਠੀਕ ਠਾਕ ਜੀ। ਕਿੱਥੇ ਜੇ ਆੜ੍ਹਤੀ ਸਾਹਿਬ? ਉਹ ਨਾ ਲੱਖ ਕੁ ਰੁਪਈਆ ਨਗਦ ਚਾਹੀਦਾ ਸੀ ਹੁਣ। ਹਾਂਜੀ, ਤੇ ਮੈਂ ਆਨਾ ਵੀ ਝੋਨੇ ਦਾ ਵੀ ਹਿਸਾਬ ਕਿਤਾਬ ਜਿਹੜਾ ਵਾ ਕਰ ਹੀ ਲਈਏ। ਠੀਕ ਆ, ਉਹ ਜਿਹੜਾ 7 ਕੁ ਲੱਖ ਰੁਪਈਆ ਉਹ ਖਾਤੇ 'ਚ ਪਾ ਦਿਓ ਤੇ ਇਹ ਜਿਹੜਾ ਲੱਖ ਕੁ ਰੁਪਈਆ ਇਹ ਨਗਦ ਦੇ ਦਿਓ।
ਸ਼ਹਿਰ ਹੀ ਜੇ ਤੁਸੀਂ? ਨਹੀਂ, ਬਸ ਮੈਂ ਤੁਰਨ ਲੱਗਾ ਜੇ, ਤੁਸੀਂ ਦਫ਼ਤਰ 'ਚ ਪਹੁੰਚ ਜਾਣਾ ਮੈਂ। ਹਾਂ, ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ। ਲੈ ਹੁਣ ਮੈਂ ਸ਼ਹਿਰ ਜਾਵਾਂਗਾ ਤੇ ਫੇਰ ਆਵਾਂਗਾ, ਤੇ ਉਹ ਐਂ ਕਰਦਾ ਵਾਂ ਵੀ ਮੰਮੀ ਨੂੰ ਨਾਲ ਹੀ ਲੈ ਚੱਲਦਾ। ਮੇਰੀ ਗੱਲ ਸੁਣਿਓ ਹਾਂ, ਉਹ ਮੈਂ ਆੜ੍ਹਤੀਏ ਨੂੰ ਕੀਤਾ ਫੋਨ ਹੁਣ, ਤੇ ਆੜ੍ਹਤੀ ਆਂਦਾ ਮੈਂ ਸ਼ਹਿਰ ਹੀ ਆ।
ਹਾਂ।
ਤੇ ਮੁੜ ਕੇ ਆਂਦਾ ਵੀ ਮੈਂ ਚੱਲ ਜਾਣਾ, ਪਤਾ ਨਹੀਂ ਵਿਆਹ ਤੇ ਜਾਣਾ ਵਾ ਉਹਨੇ।
ਅੱਛਾ। ਅੱਛਾ।
ਤੇ ਤੁਸੀਂ ਐਂ ਕਰੋ, ਤਿਆਰ ਹੋ ਹਾਂ।
ਠੀਕ ਆ।
ਤੇ ਅਸੀਂ ਨਾਲੇ ਹੀ ਉਹ ਇਹ ਕੰਮ ਕੱਢ ਆਉਂਦੇ ਆ।
ਪੁੱਤ ਮੈਂ ਤਿਆਰ ਹੀ ਆ, ਮੈਂ ਤਾਂ ਸ਼ਾਲ ਹੀ ਬਦਲਣਾ ਵਾ।
ਚੱਲ ਤੁਸੀਂ ਸੌਲ ਬਦਲੋ, ਮੈਂ ਵੀ ਕੱਪੜੇ ਪਾ ਲਾਂ ਤੇ ਫੇਰ ਚੱਲਦੇ ਆ।
ਪਾ ਲਾ ਫਿਰ। ਚੱਲ। ਲੀੜੇ ਤੇ ਲਿਆਂਦੇ ਬਣਾ। ਲੈ, ਫੋਨ ਆ ਗਿਆ। ਇਹਨਾਂ ਨੂੰ ਤਾਂ ਮੈਂ ਲਾਉਣਾ ਸੀ, ਚੱਲ ਚੰਗਾ ਹੋਇਆ ਇਹਨਾਂ ਦਾ ਆ ਹੀ ਗਿਆ ਤੇ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਕਰਨ ਡਏ ਜੀ? ਕੁਛ ਨਹੀਂ, ਅਸੀਂ ਕੀ ਕਰਨਾ ਸੀ, ਲੀੜਾ ਕੱਪੜਾ ਬਣਾ ਕੇ ਲਿਆਏ ਈ ਓ, ਵਿਆਹ ਦੀ ਤਿਆਰੀ। ਹਾਂਜੀ ਹਾਂਜੀ, ਤੇ ਤੁਸੀਂ ਵੀ ਕੋਈ ਤਿਆਰੀ ਕੀਤੀ ਕਿ ਨਹੀਂ ਅਜੇ? ਲੈ ਕਰੋਗੇ, ਗੱਜ ਵੱਜ ਕੇ ਆਇਓ। ਹੋਰ ਮੇਰੇ ਮੁੰਡੇ ਦਾ ਵਿਆਹ ਵਾ, ਨਾਨਕੇ ਬਣ ਕੇ ਆਇਓ ਚੰਗੀ ਤਰ੍ਹਾਂ। ਲੈ ਹੋਰ। ਆਹੋ, ਨਹੀਂ ਉਹ ਤੇ ਚਲੋ ਲੈ ਆਏ ਆ, ਤੇ ਕੁਛ ਜਿਹੜੇ ਸੀਨ ਸੂਣ ਵਾਲੇ ਸੀ ਉਹ ਦੇ ਆਏ ਆ, ਉਹ ਉੱਥੇ ਉੱਥੇ ਹੀ ਫੜਾ ਆਏ ਹਾਂ ਅਸੀਂ, ਆਪੇ ਘੜੀ ਮੁੜੀ ਘਰੋਂ ਜਾਇਆ ਨਹੀਂ ਜਾਣਾ। ਹਾਂ ਚਲੋ। ਆਹੋ, ਪੂਰਾ ਜ਼ੋਰ ਲਾ ਕੇ ਆਇਓ ਹੁਣ। ਹਾਂ ਨਹੀਂ, ਅਸੀਂ ਮਾਂ ਪੁੱਤ ਹੀ ਗਏ ਹਾਂ। ਆ ਵੀ ਆਇਆ ਬੈਠਾ ਮੇਰੇ ਲਾਗੇ ਹੀ। ਚਲੋ ਠੀਕ ਆ ਫਿਰ, ਚੰਗਾ।
ਕਿਹਦਾ ਫੋਨ ਆਉਣ ਡਿਆ?
ਮੈਂ ਫੋਨ ਹੀ ਤੇਰੀ ਨਾਨੀ ਦਾ, ਉਹ ਪੁੱਛਣ ਡਈ ਸੀ, ਲਾਉਣਾ ਤੇ ਮੈਂ ਹੀ ਤੇ ਚੱਲ ਉਹਨਾਂ ਦਾ ਹੀ ਆ ਗਿਆ। ਤੇ ਮੈਂ ਉਹਨਾਂ ਨੂੰ ਸੁਣਾ ਦੇ ਦਿੱਤਾ, ਮੈਂ ਕਿਹਾ ਤੁਸੀਂ ਵੀ ਹੁਣ ਗੱਜ ਵੱਜ ਕੇ ਹੀ ਆਇਓ।
ਠੀਕ ਹੈ। ਠੀਕ ਹੈ, ਠੀਕ ਹੈ। ਤੇ ਕਿਉਂ ਉਹਨਾਂ ਨੂੰ ਭਾਰ ਪਾਉਣਾ ਸੀ ਇੰਨਾ?
ਲੈ ਪੁੱਤ, ਉਹਨਾਂ ਕੋਲ ਕੀ ਨਹੀਂ ਗਾ, ਨਾਨਕੇ ਆ ਤੇਰੇ।
ਉਹ ਨਾਨਕੇ ਤੇ ਹੈਗੇ ਆ, ਪਰਮਾਤਮਾ ਨੇ ਸਭ ਕੁਝ ਦਿੱਤਾ ਵਾ ਤੇ ਨਾਲੇ ਅਸੀਂ ਸਾਰਾ ਕੁਝ ਤੇ ਆਪ ਬਣਾ ਲੈਣਾ।
ਉਹ ਤੇ ਇਹ ਨਾਨਕਿਆਂ ਦਾ ਹੁੰਦਾ ਵਾ। ਹੁਣ ਵੇਖਾਂ ਤੇਰੀ ਭੂਆ ਦੀ ਕੁੜੀ ਦਾ ਵਿਆਹ ਸੀ, ਅਸੀਂ ਵੀ ਤਾਂ ਗੱਜ ਵੱਜ ਕੇ ਗਏ ਹਾਂ ਕਿ ਸੈੱਟ ਪਾ ਕੇ ਆਏ ਹਾਂ, ਲੀੜਾ ਕੱਪੜਾ ਸੋਹਣਾ ਖੜਿਆ ਸੀ।
ਚਲੋ ਜਿੱਦਾਂ ਰਿਵਾਜ ਬਣੇ ਆ, ਜਾਣਾ ਹੀ ਪੈਂਦਾ ਉਹਦਾ।
ਆਹੋ। ਆਹੋ, ਮੈਂ ਦੇ ਕੇ ਹਟੀ ਸੁਣਾ, ਮੈਂ ਕਿਹਾ ਤੁਸੀਂ ਵੀ ਕੁਛ ਕਰੋਗੇ।
ਤੇ ਉਹ ਜਿਹੜੇ ਕੱਪੜੇ ਸੀਨੇ ਦਿੱਤੇ ਆ, ਉਹ ਟਾਈਮ ਨਾਲ ਸੀ ਦਿੰਦੀ ਹੁੰਦੀ ਆ ਟੇਲਰ?
ਆਹੋ, ਕਿ ਉਹ ਜਿਹੜਾ ਟਾਈਮ ਆਪਾਂ ਲਿਆ ਉਹਦੇ ਕੋਲੋਂ ਉੱਥੇ ਸੀਪ ਜਾਣੇ ਆ।
ਚਲੋ ਉਹਦਾ ਨੰਬਰ ਵੀ ਵਿੱਚ ਰੱਖਿਆ ਜੇ, ਉਹ ਇੱਕ ਦੋ ਵਾਰੀ ਫੋਨ ਲਾ ਲਿਓ ਉਹਨੂੰ।
ਕੋਈ ਨਹੀਂ, ਮੈਂ ਲਾ ਲੂੰਗੀ ਫੋਨ ਉਹਨੂੰ।
ਠੀਕ ਹੈ, ਠੀਕ ਹੈ।
ਆਹੋ।
ਉਦਾਂ ਵੀ ਜੀ ਵੇਖ ਲਓ ਕਿੰਨੀ ਮਹਿੰਗਾਈ ਆ, ਲੱਖ ਦੇ ਵਿੱਚੋਂ 10,000 ਰੁਪਈਆ ਹੀ ਵਧਿਆ ਵਾ।
ਵੇ ਚੱਲ ਫੇਰ ਕੀ ਆ, ਵਿਆਹ ਕਰਨਾ ਵਾ ਆਪਾਂ, ਕੋਈ ਮਾੜੀ ਮੋਟੀ ਥੋੜੀ ਗੱਲ ਵਾ। ਨਾਲੇ ਆ ਮੈਂ ਆਪਣੀ ਨੂੰਹ ਨੂੰ ਸਾਰੀਆਂ ਚੀਜ਼ਾਂ ਪਾਉਣੀਆਂ ਵਾ, ਮੈਂ ਸਾਰੀਆਂ ਰੀਝਾਂ ਪੂਰੀਆਂ ਕਰਨੀਆਂ ਵਾ।
ਨਹੀਂ, ਮੈਂ ਉਹ ਨਹੀਂ ਆਖਣਾ, ਮੈਂ ਆਖਣਾ ਵੀ ਕਿੰਨੀ ਮਹਿੰਗਾਈ ਹੋ ਗਈ ਆ ਹੁਣ।
ਉਹ ਤੇ ਪੁੱਤ ਹੁਣ ਜਿਹੜੀ ਚੀਜ਼ ਲਿਆਉਣੀ ਲਿਆਉਣੀ ਆ, ਆਪਾਂ ਵੇਖਾਂ ਵਾਧੂ ਕੋਈ ਚੀਜ਼ ਲਈ ਆ? ਉਹੋ ਚੀਜ਼ਾਂ ਲਈਆਂ ਨਾ ਜਿਹੜੀਆਂ ਆਹ ਲੀੜਾ ਕੱਪੜਾ ਹੀ ਬਣਾਇਆ ਵਾ। ਅਜੇ ਤਾਂ 100 ਚੀਜ਼ ਲੈਣ ਵਾਲੀ ਆ।
ਉਹ ਤਾਂ ਲੈਣੀਆਂ ਹੀ ਪੈਂਦੀਆਂ ਹੁਣ।
ਤੇ ਨਾਲੇ ਇਦਾਂ ਕਰਾਂਗੇ, ਸ਼ਾਮਾਂ ਨੂੰ ਲਾਵਾਂਗੇ ਆਪਣੀ ਨੂੰਹ ਨੂੰ ਫੋਨ। ਤੂੰ ਤੇ ਕਿਤੇ ਲਾਉਣਾ ਨਹੀਂ, ਨਾ ਤੂੰ ਮੇਰੀ ਗੱਲ ਹੀ ਕਰਾਉਣੀ ਆ।
ਉਹ ਨਹੀਂ ਅੰਮੀ ਜੀ, ਮੈਂ ਵੀ ਆਖੀਦਾ ਬੁਰੇ ਲੱਗੀਦਾ ਵਾ ਐਵੇਂ।
ਮੈਂ ਬੁਰੇ ਕੀ ਲੱਗੀਦਾ, ਗਾੜੀ ਪੜ੍ਹਿਆ ਲਿਖਿਆ ਪਰਿਵਾਰ ਵਾ ਪੁੱਤ, ਸਾਰੇ ਹੁਣ ਸਮਝਦਾਰ ਵਾ, ਹੁਣ ਸਾਰੇ ਲਾਉਂਦੇ ਗੱਲ ਕਰਦੇ ਆ। ਤੇ ਨਾਲੇ ਉਹਨੂੰ ਦੱਸਾਂਗੇ ਵੀ ਆਹ ਆਹ ਚੀਜ਼ ਲਿਆਂਦੀ ਆ, ਉਹਨੂੰ ਆਖਾਂਗੇ ਵੀਡੀਓ ਕਾਲ ਕਰਕੇ ਵੇਖਣਾ ਤੇ ਵੇਖ ਲਾ।
ਚਲੋ ਵੇਖ ਲਿਓ, ਤੁਸੀਂ ਲਾ ਲਿਓ ਫੋਨ, ਕੋਈ ਨਹੀਂ।
ਆਹੋ, ਤੇ ਤੂੰ ਵੀ ਮੇਰੇ ਲਾਗੇ ਰਵੀਂ ਨਾ, ਮੈਂ ਤੇਰੀ ਵੀ ਗੱਲ ਕਰਾ ਦੂੰਗੀ।
ਕੋਈ ਨਹੀਂ, ਮੈਂ ਵੀ ਇੱਥੇ ਹੀ ਹੋਣਾ, ਮੈਂ ਕਿੱਥੇ ਜਾਣਾ ਜੀ।
ਆਹੋ, ਵਿਖਾ ਲਾਂਗੇ ਉਹਨੂੰ ਵੀ।
ਚਲੋ ਸਾਂਭੋ ਫਿਰ ਲੀੜੇ ਹੈਂ।
ਚੱਲ ਠੀਕ ਆ। ਨਾਲੇ ਮੇਰੀ ਗੱਲ ਸੁਣ, ਐਵੇਂ ਨਾ ਹੱਥ ਘੁੱਟ ਘੁੱਟ ਕੇ ਹੁਣ ਚੱਲੀ, ਇੱਕੋ ਤੇ ਆਪਾਂ ਵਿਆਹ ਕਰਨਾ ਵਾ, ਉਹ ਵੀ ਵਿਆਹ ਕਰਨਾ ਵਾ ਗੱਜ ਵੱਜ ਕੇ ਆਪਾਂ।
ਨਹੀਂ ਕੋਈ ਨਹੀਂ, ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਕਰ ਲਾਂਗੇ।
ਆਹੋ, ਇਹਨਾਂ ਕੰਮਾਂ ਦੇ ਨਹੀਂ ਪੁੱਤ ਪੈਸੇ ਲਾਉਣੇ ਤੇ ਲਾਉਣੇ ਕਾਹਤੇ ਆ?
ਉਹ ਨਹੀਂ ਨਹੀਂ, ਇਹੋ ਰੀਝਾਂ ਹੀ ਪੂਰੀਆਂ ਕਰਨੀਆਂ ਹੁੰਦੀਆਂ ਵਾ, ਕੋਈ ਨਹੀਂ, ਜਿੱਦਾਂ ਤੁਸੀਂ ਆਖੋ ਉਦਾਂ ਹੀ ਕਰਾਂਗੇ।
ਆਹੋ।
ਹਾਂ, ਚਲੋ ਤੁਸੀਂ ਸਾਂਭੋ ਹੈਂ ਕੱਪੜੇ।
ਚੰਗਾ।
ਅਮਨ, ਲੈ ਉੱਠਦੀ ਨੀ ਸ਼ਦੈਣ। ਹਾਏ ਹਾਏ, ਵੇਖਾਂ ਵਾਲ ਸਾਰੇ ਥੱਲੇ ਲਏ ਆ ਸ਼ਦੈਣ ਨੇ, ਕਿੰਨੇ ਸੋਹਣੇ ਲੱਗਦੇ ਆ। ਸਨੀ ਤੇ ਐਵੇਂ ਡਿਆ ਸੀ ਨਖੱਤਾ ਦਿਵਾਲੇ ਹੋਣ। ਮਸਾਂ ਤਿੰਨੇ ਪੈਸੇ ਲਾ ਕੇ ਵਿਚਾਰੀ ਨੇ ਸਿੱਧੇ ਕਰਾਏ ਆ। ਅਮਨ, ਉਹ ਤੂੰ ਉੱਠ ਤਾਂ।
ਕੀ ਹੈ ਮੰਮੀ?
ਉੱਠ ਮੇਰੀ ਧੀ, ਚਾਹ ਪੀ ਲਾ।
ਮੰਮੀ, ਸੋ ਲੈਣ ਦੋ ਥੋੜਾ ਜਿਹਾ।
ਹਾਏ ਹਾਏ, ਆਹ ਤੇਰੀ ਆਦਤ ਬੜੀ ਗੰਦੀ ਆ ਸੌਣ ਵਾਲੀ ਸਵੇਰੇ। ਹੁਣ ਤੈਨੂੰ ਪਤਾ ਵਾ ਨਾ, ਹੁਣ ਤੇਰਾ ਵਿਆਹ ਹੋ ਜਾਣਾ, ਤੂੰ ਅਗਲੇ ਘਰ ਜਾਣਾ ਵਾ, ਤੇ ਸੱਸਾਂ ਨਹੀਂ ਬਰਦਾਸ਼ਤ ਕਰਦੀਆਂ ਹੁੰਦੀਆਂ ਇੰਨਾ ਚਿਰ ਮੰਜੇ ਤੇ, ਠੀਕ ਵਾ ਨਾ? ਅਗਲੀ ਨੇ ਵੀ ਚਾਹਣਾ ਵਾ ਵੀ ਮੈਨੂੰ ਉੱਠ ਕੇ ਚਾਹ ਮਿਲੇ, ਨਹੁੰ ਮੇਰੀ ਚਾਹ ਬਣਾ ਕੇ ਦੇਵੇ।
ਮੰਮੀ, ਉੱਠ ਜਾਂਦੀ ਆ।
ਹੁਣ ਆਪਣੀਆਂ ਆਦਤਾਂ ਬਦਲ ਛੱਡ।
ਠੀਕ ਹੈ ਮੰਮੀ, ਸੌਣ ਵੀ ਨਹੀਂ ਦਿੰਦੇ। ਆਖਣ ਦੀ 2 ਮਿੰਟ ਸੋ ਲੈਣ ਦੋ।
ਚੱਲ ਉੱਠ।
ਤੇ ਚਾਹ ਮੰਮੀ ਫਿਰ ਮੈਨੂੰ ਲਿਆ ਕੇ ਦੋ।
ਮੇਰੀ ਗੱਲ ਆ ਵੇ, ਚਾਹ ਤਾਂ ਮੈਂ ਲੈ ਕੇ ਆਈ ਆ, ਲੈ ਫੜ, ਪੀ ਲਾ ਮਾਂ ਦੇ ਹੱਥ ਦੀਆਂ ਚਾਵਾਂ, ਠੀਕ ਵਾ ਨਾ? ਤਰਸਿਆ ਕਰਨਾ ਮੁੜ ਕੇ ਤੂੰ।
ਮੈਂ ਮੰਮੀ ਬਰਸ਼ ਵੀ ਨਹੀਂ ਕੀਤਾ।
ਅੱਗੇ ਕਿਹੜਾ ਤੂੰ ਕਰਦੀ ਆ, ਇੱਧਰ ਡੱਫ ਲੈਂਦੀ ਰੋਜ਼ ਚਾਹ। ਆ ਫੜ, ਇਹ ਵੀ ਆਦਤ ਆਪਣੀ ਬਦਲ ਦੇ ਹੁਣ। ਸਵੇਰੇ ਉੱਠ ਕੇ ਨਾ ਉੱਥੇ ਜਾ ਕੇ ਤੇ ਪਹਿਲਾਂ ਬਰੱਸ਼ ਕਰੀ, ਠੀਕ ਵਾ ਨਾ?
ਜੀ ਮੰਮੀ।
ਫਿਰ ਮੂੰਹ ਹੱਥ ਧੋ ਕੇ ਤੇ ਫਿਰ ਰਸੋਈ 'ਚ ਵੜੀਦਾ ਹੁੰਦਾ ਵਾ। ਅਵਲ ਤੇ ਨਹਾ ਲਿਆ ਕਰੀ ਸਭ ਤੋਂ ਪਹਿਲਾਂ। ਇਹ ਆਦਤਾਂ ਜੇ ਪਈਆਂ ਰਹਿਣ ਤਾਂ ਚੰਗੀਆਂ ਵਾ, ਨਹੀਂ ਤੇ ਸੱਸ ਕੋਲ ਬੇਇੱਜ਼ਤੀ ਕਰਾਏਗੀ, ਫਿਰ ਚੰਗੀ ਰਹਿ ਜਾਏਗੀ?
ਠੀਕ ਹੈ ਮੰਮੀ।
ਅਗਲੀਆਂ 20 20 ਗੱਲਾਂ ਕਰਦੀਆਂ ਹੁੰਦੀਆਂ, ਨਾਲ ਹੀ ਮੈਨੂੰ ਭੰਡਣਾ ਵਾ, ਇਹ ਮਾਂ ਨੇ ਕੋਈ ਅਕਲ ਦੇ ਕੇ ਨਾ ਘੱਲੀ।
ਤੁਸੀਂ ਸੱਸ ਵੀ ਆਪਣੇ ਵਰਗੀ ਲੱਭਣੀ ਸੀ ਨਾ ਫਿਰ।
ਮੈਂ ਤੇ ਆਪਣੇ ਵਰਗੀ ਲੱਭੀ ਆ, ਹੁਣ ਕਿਸੇ ਦੇ ਦਿਲ 'ਚ ਵੜ ਕੇ ਥੋੜੀ ਵੇਖਿਆ ਵਾ ਵੀ ਅਗਲੀ ਕਿੱਦਾਂ ਦੀ ਆ, ਠੀਕ ਵਾ ਨਾ?
ਠੀਕ ਹੈ ਮੰਮੀ।
ਇਹ ਤੇ ਤੇਰੇ ਕਰਮਾਂ ਤੇ ਹੀ ਆ ਹੁਣ।
ਚਾਹ ਪੀ ਲਾਂ ਹੁਣ ਮੈਂ?
ਨੀ ਪੀ ਲਾ ਚਾਹ, ਮੈਂ ਕਿਹੜੀ ਤੇਰੀ ਚਾਹ ਖੋਹ ਲੈਣੀ ਆ, ਪੀਣ ਨੂੰ ਲਿਆਈ ਆ। ਗੱਲਾਂ ਕਿੱਦਾਂ ਕਰਦੀ ਆ।
ਜਾਓ ਕੰਮ ਕਰੋ ਜਾ ਕੇ, ਸਵੇਰੇ ਸਵੇਰੇ ਤੁਸੀਂ ਮੈਨੂੰ ਸੁਣਾਉਣ ਲੱਗ ਪੈਂਦੇ ਗੱਲਾਂ, ਜੇ ਮੈਂ ਸੁੱਤੀ ਉੱਠੀ।
ਸਵੇਰੇ ਸਵੇਰੇ ਮੈਂ ਸੁਣਾਉਂਦੀ ਨੀ ਗੀ, ਮੈਂ ਸੱਚਾਈ ਦੱਸਦੀ ਆ। ਸੱਸਾਂ ਪਤਾ ਕਿੱਡੀਆਂ ਹੁੰਦੀਆਂ ਭੈੜੀਆਂ, ਪਹਿਲਾਂ ਮਿਹਣਾ ਮਾਂ ਨੂੰ ਮਾਰਦੀਆਂ ਵਾ, ਠੀਕ ਆ ਨਾ?
ਠੀਕ ਆ ਮੰਮੀ।
ਤੈਨੂੰ ਬਾਅਦ ਚ ਕਹਿਣਾ, ਮੈਨੂੰ ਪਹਿਲਾਂ ਕਹਿਣਾ ਵਾ। ਇਹ ਤੋਂ ਚੰਗਾ ਵਾ ਆਪਣੀਆਂ ਆਦਤਾਂ ਬਦਲ ਲਾ।
ਚੰਗਾ ਮੰਮੀ, ਮੈਂ ਬਦਲ ਲਾਂਗੀ।
ਨੀ ਤੂੰ ਭਾਵੇਂ ਗੁੱਸਾ ਹੀ ਕਰ, ਆ ਜਿਹੜੀ ਕਾਲੀ ਆ ਨਾ ਸ਼ਰਨ ਭਾਬੀ ਤੇਰੀ, ਇਹ ਜਦੋਂ ਵਿਆਹੀ ਆਈ ਸੀ ਨਾ, ਕਿਤੇ ਨੇ ਉੱਠਦੀ ਨੇ ਪਹਿਲਾਂ ਨਹਾਉਣਾ, ਕਿਤੇ ਆਪਣੇ ਆਪ ਨੂੰ ਸਵਾਰਨਾ, ਭਾਵੇਂ ਰੰਗ ਇਹਦਾ ਕਾਲਾ ਸੀ ਨਾ, ਫਿਰ ਵੀ ਸੁਰਖੀ ਬਿੰਦੀ ਟਾਈਮ ਨਾਲ ਲਾ ਲੈਂਦੀ ਹੁੰਦੀ ਸੀਗੀ। ਚੱਲ ਜਿੱਦਾਂ ਮਰਜ਼ੀ ਆ, ਚੌਂਕੇ 'ਚ ਤੁਰਿਆ ਫਿਰਦਾ ਧੀ ਪੁੱਤ ਸੋਹਣਾ ਲੱਗਦਾ ਵਾ, ਨਹਾਤਾ ਧੋਤਾ ਹੋਵੇ ਤੇ, ਠੀਕ ਆ ਨਾ? ਤੇ ਜਿਹੜਾ ਏਦਾਂ ਹੀ ਸਿਰ ਖਿਲਾਰ ਕੇ ਅੰਤਰਾ ਚੌਂਕੇ 'ਚ ਵੜ ਜਾਂਦੀਆਂ, ਉਹ ਤੇ ਉਹ ਬੁਰੀਆਂ ਲੱਗਦੀਆਂ, ਚਾਹ ਸਵਾਹ ਪੀਣੀ ਉਹਦੇ ਹੱਥਾਂ ਦੀ।
ਤੇ ਮੰਮੀ, ਨਵ ਤੇ ਕਿੰਨਾ ਲੇਟ ਉੱਠਦੀ ਹੁੰਦੀ ਸੀ ਤੇ ਤੁਸੀਂ ਤੇ ਉਹਨੂੰ ਕੁਛ ਕਹਿੰਦੇ ਵੀ ਨਹੀਂ ਹੁੰਦੇ।
ਨਵ ਦੀ ਆਦਤਾਂ ਮੈਂ ਹੀ ਵਿਗਾੜ ਛੱਡੀਆਂ ਨਾ, ਜੇ ਨਵ ਨੂੰ ਮੈਂ ਪਹਿਲੇ ਦਿਨ ਤੋਂ ਕਹਿੰਦੀ ਨਾ ਤੇ ਨਵ ਨੇ ਵੀ ਸੁਧਰ ਜਾਣਾ ਸੀਗਾ। ਉਹ ਮੇਰਾ ਹੀ ਬੇੜਾ ਬੈਠਾ ਵਾ, ਮੈਂ ਵੀ ਗੋਰੇ ਰੰਗ ਦੇ ਵਿੱਚ ਵਿੱਚ ਉਹਨੂੰ ਭੂਏ ਚੜਾ ਛੱਡਿਆ ਹੈ। ਤੇ ਹੁਣ ਵੇਖਿਆ ਕਿੱਦਾਂ ਜ਼ੁਬਾਨ ਚਲਾਉਂਦੀ ਆ, ਮੈਨੂੰ ਮਾਸਾ ਚੰਗੀ ਨਹੀਂ ਉਹ ਲੱਗਦੀ। ਇਹ ਨਾ ਆਪਣੇ ਹੱਥ ਵਸ ਵਿੱਚ ਹੁੰਦਾ ਵਾ, ਠੀਕ ਆ ਨਾ? ਜੇ ਸਾਰਿਆਂ ਦਾ ਤੂੰ ਮਨ ਜਿੱਤ ਲੇਂਗੀ, ਚੰਗੀ ਰਹਿ ਜਾਏਂਗੀ।
ਮੰਮੀ, ਮੈਨੂੰ ਮੇਰੀ ਸੱਸ ਓਦਾਂ ਚੰਗੀ ਲੱਗਦੀ, ਉਹਨੇ ਨੀ ਮੈਨੂੰ ਕੁਛ ਕਿਹਾ ਕਰਨਾ।
ਸੱਸਾਂ ਜਿੰਨੀਆਂ ਮਰਜ਼ੀ ਚੰਗੀਆਂ ਹੋਣ ਨਾ, ਪਰ ਬੈੱਡ ਤੇ ਚਾਵਾਂ ਨੀ ਦਿੰਦੀਆਂ। ਨਹੀਂ, ਸੱਸ ਜਿੰਨੀ ਮਰਜ਼ੀ ਚੰਗੀ ਹੋਵੇ ਨਾ, ਸੱਸ ਵਿੱਚ ਦੋ ਸੱਸੇ ਹੁੰਦੇ ਆ, ਠੀਕ ਵਾ ਨਾ? ਸੰਭਲ ਕੇ ਰਹੀਂ।
ਜਾ ਮੰਮੀ, ਸਵੇਰੇ ਸਵੇਰੇ ਮੈਨੂੰ ਡਰਾਈ ਜਾਣ ਡੇ ਗੱਲਾਂ ਕਰਕੇ।
ਡਰਾਈ ਨਹੀਂ ਜਾਣ ਡਈ, ਮਾਂ ਦੇ ਭੁਲੇਖੇ ਚ ਨਾ ਮਾਰੀ ਜਾਈ ਕਿਤੇ, ਠੀਕ ਵਾ ਨਾ?
ਹਾਂ।
ਮਾਵਾਂ ਮਾਵਾਂ ਹੀ ਹੁੰਦੀਆਂ ਤੇ ਸੱਸਾਂ ਸੱਸਾਂ ਹੀ ਹੁੰਦੀਆਂ ਈ ਓ। ਜਿੰਨੀ ਛੇਤੀ ਸਮਝ ਜਾਏਂਗੀ ਇਹ ਗੱਲ, ਸੌਖੀ ਰਹੇਂਗੀ ਸਾਰੀ ਉਮਰ।
ਠੀਕ ਹੈ ਮੰਮੀ, ਜਾਓ ਹੁਣ ਕੰਮ ਕਰੋ ਜਾ ਕੇ ਆਪਣਾ।
ਮੇਰਾ ਫਰਜ਼ ਵਾ। ਕੰਮ ਕਰੋ ਜਾ ਕੇ।
ਅਜੇ ਸਵੇਰ ਚੜੀ ਪਹਿਲਾਂ ਹੀ ਤੁਸੀਂ ਮੈਨੂੰ ਲੈਕਚਰ ਦੇਣ ਲੱਗ ਪਏ ਹੋ।
ਇਹ ਤਾਂ ਲੈਕਚਰ ਲੱਗਦਾ ਅਜੇ, ਠੀਕ ਆ ਨਾ? ਮੁੜ ਕੇ ਚੇਤੇ ਆਇਆ ਕਰਨੀਆਂ ਮਾਂ ਦੀਆਂ ਗੱਲਾਂ ਵੀ ਮਾਂ ਮੇਰੀ ਠੀਕ ਕਹਿੰਦੀ ਸੀਗੀ। ਆ ਪੱਲੇ ਬੰਨ ਲਾ, ਚੰਗੀ ਰਹਿ ਜਾਏਂਗੀ, ਸੌਖੀ ਰਵੇਂਗੀ ਫਿਰ।
ਠੀਕ ਹੈ ਮੰਮੀ।
ਘੁੱਟ ਚਾਹ ਦਾ ਵੀ ਨਹੀਂ ਪੀਣ ਦਿੰਦੇ ਚੱਜ ਨਾਲ, ਗੱਲਾਂ ਹੀ ਸੁਣਾਈ ਜਾਣੀਆਂ। ਹਾਂ ਹਾਂ ਯਾਰ, ਉਹ ਥੱਲੇ ਆਵਾਜ਼ ਨਹੀਂ ਆਉਂਦੀ ਤੇ ਮੈਂ ਚੱਲ ਕੋਠੇ ਚੜ੍ਹ ਕੇ ਫੇਰ ਕਰਦੀ ਤੈਨੂੰ ਫੋਨ। ਹਾਂ, ਹੋਰ ਸੁਣਾ, ਠੀਕ ਹੈ? ਹਾਂ ਹਾਂ, ਠੀਕ ਹੈ, ਘਰੇ ਸਾਰੇ ਠੀਕ ਠਾਕ? ਹਾਂ ਹਾਂ, ਨਹੀਂ ਯਾਰ, ਉਹ ਨਾ ਵਿਆਹ, ਹਾਂ ਵਿਆਹ ਤੇ ਤੂੰ ਆਉਣਾ ਹੀ ਆਉਣਾ ਵਾ। ਹਾਂ, ਓਦਾਂ ਮੰਮੀ ਕਹਿਣ ਡਈ ਤੇਰੀ ਸਹੇਲੀ ਨੂੰ ਵੀ ਡੱਬਾ ਦੇਣ ਜਾਣਾ ਵਾ ਤੇ ਆਉਣਗੇ ਕਿਸੇ ਦਿਨ, ਤੇ ਮੈਂ ਤੈਨੂੰ ਪਹਿਲਾਂ ਹੀ ਦੱਸਣ ਡਈ ਆ ਵੀ ਤੂੰ 3-4 ਦਿਨ ਪਹਿਲਾਂ ਹੀ ਆ ਜਾਣਾ ਵਾ ਇੱਥੇ। ਨਹੀਂ ਨਹੀਂ, ਆਉਣਾ ਜ਼ਰੂਰ ਆ ਤੂੰ, ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਆ। ਹਾਂ ਹਾਂ, ਤੈਨੂੰ ਪਤਾ ਤੂੰ ਹੀ ਤੇ ਇੱਕ ਮੇਰੀ ਫਰੈਂਡ ਆ ਪੱਕੀ ਵਾਲੀ, ਤੇ ਤੇਰਾ ਤੇ ਹੋਣਾ ਜ਼ਰੂਰੀ ਆ। ਕੋਈ ਗੱਲ ਨਹੀਂ, ਤੂੰ ਆਂਟੀ ਹੁਣਾਂ ਨੂੰ ਵੀ ਲੈ ਆਈ ਹਾਂ ਨਾਲ ਹੀ। ਚੱਲ ਕੋਈ ਨਹੀਂ ਯਾਰ, ਤੂੰ ਪਹਿਲਾਂ ਕੱਲੀ ਆ ਜੀ ਹਾਂ, ਆਪੇ ਉਹ ਫਿਰ ਵਿਆਹ ਵਾਲੇ ਦਿਨ ਆ ਜਾਣਗੇ। ਆਹੋ, ਨਾਲੇ ਕਿੰਨੀਆਂ ਚੀਜ਼ਾਂ ਹੁੰਦੀਆਂ ਆਪਣੀ ਫਰੈਂਡ ਨੂੰ ਵਿਖਾਉਣੀਆਂ ਮੈਂ। ਨਹੀਂ ਨਹੀਂ, ਹਾਂ ਹਾਂ ਯਾਰ, ਠੀਕ ਆ, ਤੂੰ ਵੇਖ ਹੀ ਲੈਣਾ ਵਿਆਹ ਵਾਲੇ ਦਿਨ। ਆਹੋ ਆਹੋ, ਹਾਂ ਚੱਲ ਠੀਕ ਹੈ ਯਾਰ। ਉਹ ਟੈਂਕੀ ਭਰ ਗਈ ਆ ਤੇ ਬੰਦ ਹੀ ਨਹੀਂ ਉਹ ਕਰਨ ਦੇ ਥੱਲੋਂ, ਇੰਨੀ ਆਵਾਜ਼ ਆਉਂਦੀ ਤਾਂ ਵੀ ਨਹੀਂ ਹਿੱਲਣ ਡੀਆਂ। ਹਾਂ ਹਾਂ, ਠੀਕ ਹੈ, ਮੈਂ ਬਾਅਦ ਚੋਂ ਕਰੂੰਗੀ ਤੈਨੂੰ। Okay okay. Mummy, mummy, ਉਹ ਵੇਖੋ ਉੱਥੇ ਮੂੰਹ ਭਾਬੀ ਧੋਈ ਜਾਣ ਡਈ ਆ, ਮੋਟਰ ਉੱਤੋਂ ਚੱਲਣ ਡਈ, ਪਤਾ ਨਹੀਂ ਲੱਗਣ ਡਿਆ ਪਾਣੀ ਵਗਣ ਡਿਆ ਵਾ।
ਕਰ ਦਿੰਨੀ ਆ ਬੰਦ, ਨਹੀਂ ਪਤਾ ਲੱਗਾ।
ਆ ਪਤਾ ਨਹੀਂ ਲੱਗਾ, ਕਦੋਂ ਦੀ ਬੋਲਣ ਡਈ ਹੋਣੀ ਆ, ਪਾਣੀ ਭਰ ਗਿਆ ਬੰਦ ਕਰ ਦੋ।
ਨਹੀਂ ਪਤਾ ਲੱਗਾ ਇੱਥੇ।
ਤੈਨੂੰ ਕੁਛ ਵੀ ਨਹੀਂ ਪਤਾ ਲੱਗਦਾ, ਬੰਦ ਕਰ ਦੇ ਹੁਣ ਜਾ ਕੇ।
ਕਰ ਦਿੰਨੀ ਆ।
ਕਰਦੀ ਕੀ ਆ ਬੋਲੀ ਜੀ, ਟੈਂਕੀ ਭਰ ਗਈ ਦੱਸ, ਇਹਨੂੰ ਪਤਾ ਨਹੀਂ ਲੱਗਣ ਡਿਆ ਉੱਥੇ ਲਾਗੇ ਮੂੰਹ ਧੋਈ ਜਾਣ ਡਈ ਆ। ਮੋਟਾ ਦਿਮਾਗ ਆ, ਜੇ ਇਹਨੂੰ ਕੁਛ ਕਹੋ ਨਾ ਫੇਰ ਐਵੇਂ ਰੁੱਸ ਕੇ ਚੱਲ ਜੂਗੀ। ਛੱਡ ਮਣਾ, ਇਹਨੂੰ ਕਹਿਣਾ ਕੀ ਹੁਣ ਮੈਂ।
ਨਵਦੀਪ।
ਹਾਂਜੀ।
ਆ ਫੇਰ ਡੈ ਪਈ ਉਹ ਕੰਮ ਕਰਨ, ਤੈਨੂੰ ਮੈਂ ਆਖਿਆ ਪਾਣੀ 'ਚ ਹੱਥ ਨਾ ਪਾਈ।
ਤੇ ਜੇ ਪਰਪਿੰਦਰ ਕੰਮ ਤੇ ਹੁਣ ਕਰਨਾ ਹੀ ਪੈਣਾ ਵਾ, ਜੇ ਮੈਂ ਨਾ ਕਰਾਂਗੀ ਫਿਰ ਕਿੰਨੇ ਕਰਨਾ ਵਾ? ਦੀਦੀ ਅੱਗੇ ਅੰਦਰ ਵੀ ਦੇ ਕਰਨ, ਮੰਮੀ ਤੇ ਅਮਨ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀਆਂ ਹੈਗੀਆਂ।
ਤੂੰ ਮੰਮੀ ਨੂੰ ਕਹਿਣਾ ਸੀ ਨਾ ਵੀ ਮੈਂ ਠੀਕ ਨਹੀਂ ਆ, ਤੇ ਆਪੇ ਕਰ ਲੈਂਦੇ।
ਉਹਨਾਂ ਨੇ ਕਹਿਣਾ ਤੂੰ ਪਖੰਡ ਕਰਨ ਦੀ ਆ, ਉਹ ਕਿਹੜਾ ਕਿਸੇ ਦੀ ਮਜਬੂਰੀ ਸਮਝਦੇ ਨੇ।
ਤੂੰ ਵੀ ਨੀ ਨਾ ਫਿਰ ਮੰਨਦੀ।
ਯਾਰ
ਨਾ ਤੂੰ ਦਵਾਈ ਖਾਣੀ ਤੇ ਨਾ ਤੂੰ ਕੰਮ ਛੱਡਣਾ ਹੈ।
ਹੁਣ ਧੁੱਪ ਕਿੰਨੀ ਸੋਹਣੀ ਲੱਗੀ, ਕਿਤੇ ਨਹੀਂ ਕੁਛ ਹੁੰਦਾ, ਅੱਗੇ ਨਾਲੋਂ ਮੈਨੂੰ ਫਰਕ ਪਿਆ ਵਾ।
ਚਲੋ।
ਬਸ ਇਹ ਕਿ ਮੈਨੂੰ ਹੁਣ ਕਿਤੇ ਜਾਣ ਨੂੰ ਨਾ ਕਿਉਂ, ਮੈਂ ਨਹੀਂ ਜੀ ਕਿਤੇ ਜਾਣਾ ਹੈਗਾ। ਕੰਮ ਉਹਦਾ ਹੁੰਦਾ ਵਾ ਤੇ ਬਿਮਾਰ ਮੈਂ ਪਈ ਆ, ਆਪ ਤੇ ਕੁਛ ਕਰਨਾ ਨਹੀਂ ਹੁੰਦਾ ਉਹਨਾਂ ਨੇ।
ਮੈਂ ਤੈਨੂੰ ਉਹਨਾਂ ਵੀ ਚੱਲ ਤੂੰ ਇਦਾਂ ਕਰਿਆ ਕਰ, ਹਾਂ ਭਾਬੀ ਵੱਲੋਂ ਕਹਿ ਦਿਆ ਕਰ ਵੀ ਉਹਨਾਂ ਨੂੰ ਲੈ ਜਾਓ।
ਹਾਂ,
ਪਰ ਇਹਨਾਂ ਫੇਰ ਉਹ ਵੀ ਖੜਨਾ ਨਹੀਂ ਨਾ ਉਹਨਾਂ ਨੂੰ।
ਭਾਬੀ ਨੂੰ ਬੜਾ, ਭਾਬੀ ਨੂੰ ਕਿੰਨੇ ਖੜਨਾ ਵਾ।
ਯਾਰ ਕਿਸੇ ਦਿਨ ਜਾਈ ਹਾਂ ਤੂੰ, ਚੱਲ ਇਹਨਾਂ ਦਾ ਤਾਂ ਛੱਡ, ਭਾਬੀ ਨੂੰ ਨਾਲ ਲੈ ਜਾ।
ਉਹਨਾਂ ਵੀ ਕੋਈ ਚੀਜ਼ ਚਾਜ ਲੈਣੀ ਹੋਏਗੀ, ਲੈ ਦੀ। ਫਿਰ ਵੀ ਤੁਸੀਂ ਦੋ ਜਾਣੀਆਂ ਹੋਣਗੇ ਤੇ ਵਾਧਾ ਏ।
ਜਾਂਦੇ ਆ, ਕੋਈ ਨਹੀਂ। ਮੈਂ ਉਹਨਾਂ ਨੂੰ ਕਿਹਾ ਸੀ ਵੀ ਆਪਾਂ ਇਕੱਠੀਆਂ ਜਾਵਾਂਗੇ, ਜਿਹੜੀ ਵੀ ਚੀਜ਼ ਲੈਣੀ ਹੋਊਗੀ ਲੈ ਲਾਂਗੇ, ਬਸ ਹੁਣ ਮਾੜਾ ਜਿਹਾ ਮੇਰਾ ਸਰੀਰ ਸਹੀ ਹੋ ਲੈਣ ਦੋ, ਫਿਰ ਮੈਂ ਕਿਹਾ ਚੱਲਦੀ ਆ।
ਚਲੋ।
ਆ ਵਾਹਵਾ ਨਾਲ ਇੱਥੇ ਧੁੱਪ ਲੱਗੀ ਸੀ ਤੇ ਮੈਂ ਕਿਹਾ ਬੈਠੀ ਬੈਠੀ ਮੈਂ ਚੀਰਦੀ ਨਹੀਂ, ਵਿਹਲੀ ਲੰਮੇ ਵੀ ਨਹੀਂ ਨਾ ਪਿਆ ਜਾਂਦਾ ਹੈਗਾ।
ਤੇ ਉਹ ਤਾਂ ਗੱਲ ਤੇਰੀ ਠੀਕ ਆ, ਤੇ ਅਗਮ ਕਿੱਥੇ ਆ?
ਅਗਮ ਨੂੰ ਨਾ ਨਵਾਇਆ ਸੀ।
ਉਹਨੂੰ ਇੱਥੇ ਧੁੱਪੇ ਬਹਾ।
ਉਹਨੂੰ ਮੈਂ ਬਿਸਤਰੇ 'ਚ ਬਿਠਾਇਆ ਸੀ ਤੇ ਉਹ ਉੱਥੇ ਬੈਠਾ ਬੈਠਾ ਸੌਂ ਗਿਆ ਵਾ ਤੇ ਹੁਣ ਉਹ ਅੰਦਰ ਹੀ ਲੰਮੇ ਪਿਆ ਵਾ।
ਅੱਛਾ, ਚੱਲ ਵਧੀਆ, ਸਗੋਂ ਨਿੱਘ ਲੱਗ ਜੇਗਾ।
ਤਾਂ ਹੀ ਮੈਂ ਵੀ ਨੀ ਉਹਨੂੰ ਛੇੜਿਆ ਹੈਗਾ, ਮੈਂ ਚੱਲ ਸੁੱਤਾ ਵਾ ਤੇ ਸਗੋਂ ਸੁੱਤਾ ਰਹਿਣ ਦਿੰਦੀ
ਚੱਲ ਹਾਂ ਕੱਟ ਤੂੰ ਧੁੱਪੇ ਹੀ ਤੇ ਬਣਾਈ ਨਾ, ਮੈਂ ਮੰਮੀ ਨੂੰ ਆਨਾ ਵਾ।
ਆਂ। ਜਾਓ ਕਹਿ ਦੋ ਤੁਸੀਂ, ਮੇਰੀ ਸਾਡੀ ਕਿੱਥੇ ਮੰਨਣੀ ਮੰਮੀ ਨੇ।
ਆਹੋ।
ਕਿੰਨੇ ਚੰਗੇ ਨੇ ਵੇਲਾ, ਕਿੰਨੀ ਫਿਕਰ ਕਰਦੇ ਨੇ ਕਿ ਨਵਦੀਪ ਤੂੰ ਕੰਮ ਨਾ ਕਰ, ਤੂੰ ਠੀਕ ਨਹੀਂ ਹੈਗੀ। ਪਰ ਇਹਨਾਂ ਦੀ ਮਾਂ ਨੂੰ ਕੌਣ ਸਮਝਾਏ, ਉਹ ਨੀ ਨਾ ਸਮਝਦੇ ਹੈਗੇ। ਜੇ ਉਹ ਮਾੜਾ ਮੋਟਾ ਲਾਗੋਂ ਕਰ ਲੈਣ ਤੇ ਆਪੇ ਮੈਂ ਵੀ ਨਾ ਕਰਾਂ, ਪਰ ਉਹਨਾਂ ਨੂੰ ਇਕੱਲਿਆਂ ਨੂੰ ਕਰਨਾ ਪੈਂਦਾ ਵਾ ਦੀਦੀ ਵਿਚਾਰੇ ਨੂੰ।
ਮੰਮੀ।
ਹਾਂ ਪੁੱਤ।
ਆਪ ਤੁਸੀਂ ਕੰਬਲ 'ਚ ਵੜੇ ਹੋ, ਤੁਹਾਨੂੰ ਵੀ ਠੰਡ ਲੱਗਦੀ ਏ। ਜਿਨ੍ਹਾਂ ਨੂੰ ਠੰਡ ਲੱਗੀ ਏ ਉਹ ਕੰਮ ਕਰਨ ਡਈ ਏ ਬਾਹਰ।
ਹਾਏ ਹਾਏ, ਵੀ ਕਿੰਨੂੰ ਠੰਡ ਲੱਗ ਗਈ ਆ? ਮੈਨੂੰ ਦੱਸੇਗਾ ਤੇ ਫੇਰ ਹੀ ਪਤਾ ਲੱਗੂਗਾ।
ਨਵਦੀਪ। ਮੰਮੀ, ਨਵਦੀਪ ਦੀ ਡਿਆਂ ਗੱਲ ਕਰਨ।
ਹਾਏ ਹਾਏ, ਜੇ ਠੰਡ ਲੱਗ ਗਈ ਜਾ ਜਾ ਕੇ ਦਵਾਈ ਲਿਆ ਦੇ, ਮੈਂ ਕਿਤੇ ਮਨਾ ਕੀਤਾ ਵਾ?
ਮੰਮੀ, ਦਵਾਈ ਤੇ ਲਿਆਂਦੀ ਏ।
ਅੱਛਾ।
ਪਰ ਡਾਕਟਰਾਂ ਦਾ ਹੀ ਵੀ ਕੰਮ ਜਿਹੜਾ ਪਾਣੀ ਪੂਣੀ ਵਾਲਾ ਨਾ ਕਰਨ, ਤੇ ਸਬਜ਼ੀ ਕੱਟਣ ਡਈ ਏ ਤੇ ਫੇਰ ਪਾਣੀ 'ਚ ਹੱਥ ਪਾਉਣ ਡਈ ਏ।
ਪੁੱਤ, ਮੈਨੂੰ ਕਿਹੜਾ ਸੁਪਨਾ ਆਉਣਾ ਵਾ? ਮੈਨੂੰ ਨਵਦੀਪ ਹੀ ਆ ਕੇ ਦੱਸ ਦਿੰਦੀ, ਮੰਮੀ ਮੈਂ ਠੀਕ ਨੀ ਗੀ। ਦੱਸਿਆ ਹੀ ਪਤਾ ਲੱਗਦਾ ਵਾ। ਜੇ ਮੈਨੂੰ ਦੱਸੂਗੀ ਮੰਮੀ ਮੈਂ ਠੀਕ ਨੀ ਗੀ ਤੇ ਆਪੇ ਉਹਨੂੰ ਮੈਂ ਕੰਬਲ ਵਿੱਚ ਵੜਦਾ। ਦੱਸ ਏਦਾਂ ਮੈਨੂੰ ਸੁਪਨਾ ਥੋੜੀ ਆਉਣਾ ਪੁੱਤ, ਤੂੰ ਵੀ ਹੱਦ ਹੀ ਕਰਦਾ ਵਾ।
ਮੰਮੀ, ਡਰਦੀਆਂ ਨਹੀਂ ਤੁਹਾਨੂੰ ਕੁਝ ਦੱਸਦੀਆਂ ਵੀ ਕਿਹੜਾ ਅੱਗੋਂ ਕੁਝ ਕਰਨਾ ਹੁੰਦਾ ਵਾ।
ਵੇਖਾਂ, ਬੜਾ ਡਰ ਚੜਿਆ ਪੁੱਤ, ਹੁਣ ਤੇ ਮੈਂ ਕੁਛ ਕਹਿੰਦੀ ਹੀ ਨਹੀਂ ਵੇ, ਮੈਂ ਤਾਂ ਹੁਣ ਚੁੱਪ ਰਹਿੰਦੀ ਆ, ਤੁਸੀਂ ਮੈਨੂੰ ਤਾਂ ਵੀ ਨਹੀਂ ਜੀਣ ਦਿੰਦੇ।
ਮੰਮੀ, ਮੈਂ ਥੋੜਾ ਤੁਹਾਨੂੰ ਕੁਝ ਕਹਿਣ ਡਿਆ, ਉਹਨਾਂ ਨੂੰ ਨੀ ਨਾ ਹਜੇ ਸਮਝ ਆ ਗਈ ਇੰਨੀ।
ਪੁੱਤ ਵੇਖਾਂ, ਹੁਣ ਫਿਰ ਵੀ ਇਹਨਾਂ ਨੂੰ ਸਮਝਣਾ ਚਾਹੀਦਾ ਵਾ ਨਾ ਵੀ ਸਾਡੀ ਮਾਂ ਹੀ ਆ, ਸੱਸ ਤੇ ਮਾਂ ਵਿੱਚ ਕੋਈ ਫਰਕ ਹੁੰਦਾ ਭਲਾ?
ਉਹ ਮੰਮੀ, ਗੁੱਸਾ ਤੇ ਹੁੰਦਾ ਹੀ ਹੈ ਨਾ ਫਿਰ ਅਗਲੇ ਨੂੰ। ਹੁਣ ਉਦਾਂ ਤੁਸੀਂ ਇਹ ਦੱਸੋ ਵੀ ਕਿਹੜਾ ਕੰਮ ਜਿਹੜਾ ਉਹ ਨਹੀਂ ਕਰਨ ਡਈਆਂ।
ਜਾਣ ਕੇ ਹੀ।
ਨਵਦੀਪ ਤੁਹਾਡੇ ਨਾਲ ਵੇਲੋ, ਤੁਸੀਂ ਘਰ ਹੁੰਦੇ ਹੋ ਤੇ ਅਮਨ ਨੂੰ ਲੈ ਲੈ ਜਾਂਦੀ ਜਿੱਥੇ ਵੀ ਜਾਣਾ ਵਾ।
ਵੇ ਮੈਂ ਵੀ ਮਾਣ ਨਾਲ ਘੱਲਣੀ ਆ।
ਸਾਰਾ ਕੰਮ ਤੁਹਾਡੇ ਨਾਲ ਕਰਨ ਡਈ ਏ।
ਜੇ ਮੈਨੂੰ ਮਾਣ ਵਾ ਤੇ ਫੇਰ ਹੀ ਘੱਲਣੀ ਉਹਨੂੰ ਮੈਂ ਨਾਲ, ਹੈਂ? ਤੇ ਨੌਵਾਂ ਵਾ ਮੇਰੀਆਂ, ਜਿੰਨਾ ਨਹੀਂ ਜਾਣਾ ਤੇ ਕਿੰਨੇ ਜਾਣਾ ਫਿਰ ਉਹਦੇ ਨਾਲ?
ਚਲੋ ਉਹ ਤੇ ਜਾਂਦੀਆਂ ਹੀ ਨੇ, ਤੇ ਫਿਰ ਇਦਾਂ ਕਰੋ, ਜਾਓ ਤੁਸੀਂ ਆਪ ਉੱਥੇ, ਚੱਲ ਅਗਲੀ ਨੂੰ ਵੀ ਹੋਏਗਾ ਵੀ ਮੰਮੀ ਆਈ ਏ।
ਚੱਲ। ਹਾਂ। ਚੱਲ ਕੋਈ ਨੀ ਪੁੱਤ, ਮੈਂ ਚੱਲ ਜਾਨੀ ਆ, ਮੈਂ ਕਿਹੜਾ ਮਨਾ ਕਰਦੀ ਆ।
ਆਹੋ, ਜੇ ਉਹ ਨੀ ਨਾ ਜੇ ਉਹ ਨੀ ਤੁਹਾਡੀ ਕੋਈ ਗੱਲ ਮੋੜਦੀ ਤਾਂ ਤੁਸੀਂ ਥੋੜਾ ਸੋਚਿਆ ਕਰੋ।
ਚੱਲ ਕੋਈ ਗੱਲ ਨੀ, ਉਹ ਰੋਜ਼ ਵੀ ਨੀ ਗੀ ਠੀਕ ਵਿਚਾਰੀ।
ਉਹਨੂੰ ਕੀ ਹੋ ਗਿਆ?
ਉਹ ਵੀ ਠੰਡ ਲੱਗ ਗਈ ਉਹਨੂੰ ਵੀ।
ਇੱਕ ਦਿਨ ਆ ਨਿਆਣੇ ਨੰਗੀ ਪੈਰੀ ਤੁਰੇ ਫਿਰਦੇ, ਨਾ ਇਹਨਾਂ ਟੋਪੀਆਂ ਪਾਉਣੀਆਂ ਹੁੰਦੀਆਂ ਨੇ।
ਗੱਲ ਤੇ ਹਾਂ ਹੋਈ ਆ ਨਾ, ਇੱਕ ਠੰਡ ਬੜੀ ਪੈਣ ਡਈ, ਧੁੱਪ ਤਾਂ ਲੱਗਦੀ ਨੀ ਗੀ।
ਤੇ ਹੋਰ।
ਆਹੋ।
ਨਹੀਂ ਵਾਦਾ ਅੱਜ ਧੁੱਪ ਬੜੀ ਵਧੀਆ ਲੱਗੀ ਜੇ।
ਫਿਰ ਤੇ ਵਧੀਆ ਵਾ। ਮੇਰੇ ਵੀ ਨਾ ਗੋਡੇ ਜੇ ਪੀੜ ਕਰਨ ਡੇ ਤੇ ਮੈਂ ਤਾਂ ਬਹਿ ਗਈ।
ਤੁਸੀਂ ਵੀ ਜਾਓ ਉੱਥੇ ਨਾਲੇ ਨਾ ਧੁੱਪ ਸੇਕੋ। ਚਲੋ ਆਜੋ ਉੱਥੇ, ਨਾਲੇ ਗੱਲਾਂ ਬਾਤਾਂ ਕਰਨੇ ਆ।
ਆ ਚੱਲ।
ਮੈਂ ਕਿਹਾ ਚੱਲ ਮੈਂ ਵੇਹਨਾ ਮੰਮੀ ਨੂੰ ਭਲਾ।
ਚੱਲ ਚੱਲ।